ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਵੱਖ-ਵੱਖ ਮੁਲਕਾਂ ਦੇ ਉੱਤੇ ਟੈਰਿਫ ਲਗਾਏ ਗਏ ਨੇ।
ਭਾਰਤ ਦੇ ਉੱਤੇ ਉਹਨਾਂ ਨੇ 26% ਟੈਕਸ ਲਾਇਆ ਆ। ਜਿਹੜੀਆਂ ਚੀਜ਼ਾਂ ਵੀ ਭਾਰਤ ਤੋਂ ਅਮਰੀਕਾ ਦੇ ਵਿੱਚ ਜਾਣਗੀਆਂ, ਐਕਸਪੋਰਟ ਹੋਣਗੀਆਂ, ਤੇ ਉੱਥੇ ਉਹਨਾਂ ਨੂੰ ਡਿਊਟੀ ਪੇ ਕਰਨੀ ਪਊਗੀ 26% ਦੇ ਕਰੀਬ।
ਦੁਨੀਆ ਦਾ ਸਭ ਤੋਂ ਖਤਰਨਾਕ ਪੂੰਜੀਪਤੀ ਹੈ ਟਰੰਪ, ਸਭ ਤੋਂ ਖਤਰਨਾਕ ਕਾਰਪੋਰੇਟ ਆ ਦੁਨੀਆ ਦਾ। ਦਿਮਾਗੀ ਤੌਰ ਤੇ ਵੀ ਠੀਕ ਨਹੀਂ ਹੈਗਾ ਉਹ। ਉਹ ਬੰਦਾ ਕਿਸੇ ਵੀ ਮੁਲਕ ਦੇ ਪੱਖ 'ਚ ਨਹੀਂ ਹੈਗਾ, ਦੁਨੀਆ ਦੇ ਖਿਲਾਫ ਖੜ ਗਿਆ ਬੰਦਾ ਉਹ। ਕਿਸ ਕਰਕੇ ਕਿ ਉਹਦੇ ਕੋਲੇ ਪਰਮਾਣੂ ਆ, ਉਹਦੇ ਕੋਲੇ ਹਥਿਆਰ ਨੇ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਵੱਖ-ਵੱਖ ਮੁਲਕਾਂ ਦੇ ਉੱਤੇ ਟੈਰਿਫ ਲਗਾਏ ਗਏ ਨੇ। ਟੈਰਿਫ ਲਗਾਉਣ ਦਾ ਐਲਾਨ ਪਹਿਲਾਂ ਹੀ ਹੋ ਗਿਆ ਸੀਗਾ, ਕਹਿੰਦੇ ਜੀ ਅਸੀਂ ਜਵਾਬੀ ਟੈਰਿਫ ਵੀ ਲਾਵਾਂਗੇ ਤੇ ਡੋਨਾਲਡ ਟਰੰਪ ਨੇ 2 ਅਪ੍ਰੈਲ ਦਾ ਦਿਨ ਮੁਕੱਰਰ ਕੀਤਾ ਸੀਗਾ ਕਿ 2 ਅਪ੍ਰੈਲ ਤੋਂ ਟੈਰਿਫ ਲੱਗ ਜਾਣਗੇ। ਇਹਦੇ ਵਿੱਚ ਕਿਸੇ ਨੂੰ ਵੀ ਨਹੀਂ ਬਖਸ਼ਿਆ ਗਿਆ। ਭਾਰਤ ਦੇ ਉੱਤੇ ਵੀ ਟੈਰਿਫ ਲਗਾ ਦਿੱਤਾ ਗਿਆ ਹੈ, ਵੀਅਤਨਾਮ ਦੇ ਉੱਤੇ, ਚਾਈਨਾ ਦੇ ਉੱਤੇ, ਹੋਰਨਾਂ ਕਈ ਮੁਲਕਾਂ ਦੇ ਉੱਤੇ ਟੈਰਿਫ ਲਗਾਇਆ ਗਿਆ। ਜਦੋਂ ਇੱਧਰੋਂ ਕੋਈ ਚੀਜ਼ ਜਾਂ ਉਤਪਾਦ ਉੱਧਰ ਜਾਏਗਾ ਤਾਂ ਟੈਰਿਫ ਜਿਹੜਾ ਉਹ ਲਾਗੂ ਹੋਵੇਗਾ। ਰਵਿੰਦਰ ਸਿੰਘ ਆਹਲੂਵਾਲੀਆ ਇਸ ਮੰਚ ਦੇ CEO ਨੇ, ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਅਸਲ ਦੇ ਵਿੱਚ ਇਹ ਸਾਰਾ ਮਾਮਲਾ ਕੀ ਹੈ, ਕਿਹਦੇ ਉੱਤੇ ਕਿੰਨਾ ਕੁ ਟੈਰਿਫ ਲੱਗਿਆ ਹੈ।
ਡੋਨਲਡ ਟਰੰਪ ਆਪਣੇ ਯਾਤਰਾ ਉਹ ਕੰਪਲੀਟ ਕਰੀ ਜਾ ਰਹੇ ਨੇ, ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ, ਤੇ ਉਹਨਾਂ ਨੇ ਭਾਰਤ ਦੇ ਉੱਤੇ ਅੱਜ ਟੈਕਸ ਲਗਾ ਦਿੱਤਾ ਆ, ਜਿਹਨੂੰ ਉਹ ਰੈਸੀਪ੍ਰੋਕਲ ਟੈਰਿਫ ਕਹਿੰਦੇ ਆ, ਕਿ ਜੀ ਭਾਰਤ ਇੰਨਾ ਮੇਰੇ ਇੰਪੋਰਟ ਦੇ ਉੱਤੇ ਟੈਕਸ ਲਾਉਂਦਾ ਤਾਂ ਮੈਂ ਵੀ ਟੈਕਸ ਲਾਉਂਗਾ।
ਹੂੰ
ਤੇ ਭਾਰਤ ਦੇ ਉੱਤੇ ਉਹਨਾਂ ਨੇ 26% ਟੈਕਸ ਲਾਇਆ ਆ।
ਹੂੰ
ਇਹਦੇ 'ਚ ਇਹ ਹੈ ਕਿ ਜਿਹੜੀਆਂ ਚੀਜ਼ਾਂ ਵੀ ਭਾਰਤ ਤੋਂ ਅਮਰੀਕਾ ਦੇ ਵਿੱਚ ਜਾਣਗੀਆਂ, ਐਕਸਪੋਰਟ ਹੋਣਗੀਆਂ, ਤੇ ਉੱਥੇ ਉਹਨਾਂ ਨੂੰ ਡਿਊਟੀ ਪੇ ਕਰਨੀ ਪਊਗੀ 26% ਦੇ ਕਰੀਬ। ਇਹ ਘੱਟ ਹੈਗੀ ਹੈ ਚਾਈਨਾ ਤੋਂ।
ਹੂੰ
ਚਾਈਨਾ ਦੇ ਵਿੱਚ 34% ਦੀ ਡਿਊਟੀ ਲਾਈ ਆ ਉਹਨਾਂ ਨੇ, ਤੇ ਵੀਅਤਨਾਮ ਦੇ ਵਿੱਚ 46% ਦੀ ਡਿਊਟੀ ਲਾਈ ਹੈ। 46% ਟੈਕਸ ਵੀਅਤਨਾਮੀ ਪ੍ਰੋਡਕਟਸ ਨੂੰ ਦੇਣੇ ਪੈਣਗੇ ਜੇ ਉਹ ਅਮਰੀਕਾ ਦੇ ਵਿੱਚ ਜਾ ਰਹੇ ਨੇ। ਇਹ ਇੰਡੀਆ ਜਿਹੜਾ ਆ, ਉਹਦੇ ਤੇ ਜਿਹੜੇ ਟੈਰਿਫ ਲਾਏ ਗਏ ਨੇ ਉਹ ਕਈ ਏਸ਼ੀਅਨ ਕੰਟਰੀਆਂ ਤੋਂ ਘੱਟ ਵੀ ਨੇ, ਜਿੱਦਾਂ ਕਿ ਥਾਈਲੈਂਡ ਨੂੰ 32% ਤੇ ਮਾਫ ਕਰਿਓ, ਥਾਈਲੈਂਡ ਨੂੰ 36% ਦੇਣਾ ਪਊਗਾ ਤੇ 32% ਇੰਡੋਨੇਸ਼ੀਆ ਨੂੰ। ਇੰਡੋਨੇਸ਼ੀਆ ਬਹੁਤ ਵੱਡਾ ਮਾਰਕੀਟ ਹੈ, ਅਸੀਂ ਵੀ ਭਾਰਤ ਤੋਂ ਅਕਸਰ ਜਾਂਦੇ ਹਾਂ, ਆਖੇ ਜੀ ਬਾਲੀ ਚਲੇ ਜਾਓ, ਆਈਲੈਂਡ ਚਲੇ ਜਾਓ, ਇੰਡੋਨੇਸ਼ੀਆ ਚਲੇ ਜਾਓ, ਉੱਥੇ ਦਾ ਰੁਪਈਆ ਸਸਤਾ ਆ ਥੋੜ੍ਹਾ, ਉੱਥੇ ਵੀ ਲੋਕ ਪ੍ਰੋਡਕਸ਼ਨ ਕਰਦੇ ਨੇ, ਤੇ ਉਹਨਾਂ ਨੂੰ ਵੀ ਆਪਣੇ ਪ੍ਰੋਡਕਟਸ ਦੇ ਉੱਤੇ ਹੁਣ 32% ਦੇਣਾ ਪਊਗਾ।
ਹੂੰ
ਤੇ ਕਈ ਮੁਲਕ ਅਜਿਹੇ ਨੇ ਜਿਨ੍ਹਾਂ ਤੋਂ ਵੱਧ ਵੀ ਹੈ ਇੰਡੀਆ ਦਾ ਟੈਕਸ, ਇੰਡੀਆ ਨੂੰ ਜੋ ਟੈਰਿਫ ਦੇਣਾ ਪਊਗਾ। ਉਹਨਾਂ 'ਚ ਕੰਟਰੀ ਨੇ ਜੇ ਜਾਪਾਨ ਦੇ ਵਿੱਚ 24% ਟੈਰਿਫ ਲਾਇਆ ਗਿਆ ਆ ਡੋਨਲਡ ਟਰੰਪ ਵੱਲੋਂ, 25% ਸਾਊਥ ਕੋਰੀਆ ਤੇ, 24% ਮਲੇਸ਼ੀਆ ਤੇ, 20% ਯੂਰਪੀਅਨ ਯੂਨੀਅਨ ਦੇ ਉੱਤੇ ਤੇ 10% ਸਿਰਫ ਯੂਕੇ ਦੇ ਉੱਤੇ।
ਜੀ ਹੂੰ ਜੀ
ਦੋਨੋਂ ਵੱਡੇ ਮੁਲਕ ਨੇ, ਯੂਕੇ ਤੇ ਅਮਰੀਕਾ।
ਹੂੰ
ਯੂਕੇ ਵੀ ਅੱਛੀ ਪਾਵਰ ਹੈ, ਤਕੜੀ ਪਾਵਰ ਹੈ, ਸੁਪਰ ਪਾਵਰ ਹੈ, ਤੇ ਉਹਨਾਂ ਤੇ 10% ਲਾਇਆ ਗਿਆ ਆ। ਤੇ ਡੋਨਲਡ ਟਰੰਪ ਨੇ ਤਾਇਵਾਨ, ਜਿਹੜਾ ਕਿ ਚਿਪਸ ਮੈਨੂਫੈਕਚਰ ਕਰਦਾ ਆ ਬਹੁਤ ਸਾਰੀਆਂ ਜਿਹੜੀਆਂ ਅਮਰੀਕਾ ਦੇ ਵਿੱਚ ਜਾਂਦੀਆਂ ਨੇ, ਤਾਇਵਾਨ ਦੇ ਉੱਤੇ ਵੀ ਅਮਰੀਕਾ ਨੇ 32% ਟੈਰਿਫ ਲਾਇਆ ਆ। ਸੋ ਇਹ ਡੋਨਲਡ ਟਰੰਪ ਦੀ ਅਨਾਉਂਸਮੈਂਟ ਹੈ ਜੀ। ਇਸ ਤੋਂ ਬਾਅਦ ਦੂਜੀ ਖਬਰ ਜਿਹੜੀ ਕੱਲ੍ਹ ਵੀ ਅਸੀਂ ਨਸ਼ਰ ਕੀਤੀ ਸੀਗੀ ਕਿ ਐਲੋਨ ਮਸਕ ਦੇ ਜਾਣ ਦੀਆਂ ਖਬਰਾਂ ਚਰਚਾ 'ਚ ਆ ਗਈਆਂ ਨੇ, ਤੇ ਦਾ ਪੋਲੀਟੀਕੋ ਦੇ ਜ਼ਰੀਏ ਇਹ ਖਬਰ ਨਸ਼ਰ ਹੋ ਰਹੀ ਹੈ ਕਿ ਐਲੋਨ ਮਸਕ ਹੁਣ ਜਲਦੀ ਜਾਣ ਵਾਲੇ ਨੇ, ਜਿਹੜੇ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੇ ਚੇਅਰਮੈਨ ਨੇ, ਤੇ ਉਹਨਾਂ ਨੇ ਤਹੱਈਆ ਕੀਤਾ ਸੀਗਾ ਕਿ ਮੈਂ ਤਾਂ ਅਮਰੀਕਾ ਦੇ ਲੋਕਾਂ ਨੂੰ ਜੌਬਾਂ ਤੋਂ ਕੱਢੂੰਗਾ ਤੇ ਸਰਕਾਰ ਦਾ ਪੈਸਾ ਬਚਾਊਂਗਾ।
ਹੂੰ
ਐਲੋਨ ਮਸਕ ਹੁਣ ਜਾ ਰਹੇ ਨੇ। ਇਹ ਖਬਰ ਬੜੀ ਤੇਜ਼ੀ ਨਾਲ ਅਮਰੀਕਾ ਦੇ ਵਿੱਚ ਫੈਲ ਰਹੀ ਹੈ ਇਸ ਵੇਲੇ।
ਅਗਿੱਤਾ ਸਾਹਿਬ, ਜਿਸ ਤਰ੍ਹਾਂ ਦੇ ਨਾਲ ਆਹਲੂਵਾਲੀਆ ਸਾਹਿਬ ਨੇ ਗੱਲ ਕਰ ਦਿੱਤੀ ਹੈ ਕਿ ਟੈਰਿਫ ਲਗਾਏ ਗਏ ਨੇ, ਤੁਹਾਡਾ ਇਹਦੇ ਉੱਤੇ ਕੀ ਪ੍ਰਤੀਕਰਮ ਹੈ ਜੀ?
ਟਰੰਪ ਦੇ ਟੈਰਿਫ ਲਾਉਣ ਦੀ ਗੱਲ ਖਾਸ ਤੌਰ ਤੇ ਬੜੀ ਚਰਚਾ ਵਿੱਚ ਹੈਗੀ ਹੈ ਧਰਮਿੰਦਰ ਜੀ।
ਹੂੰ
ਟਰੰਪ ਟੈਰਿਫ ਲਾ ਰਿਹਾ, ਆਪਣੇ ਭਾਰਤ ਤੇ ਵੀ ਲਾਤਾ ਉਹਨਾਂ ਨੇ 26% ਤੇ ਚੀਨ ਤੇ ਵੀ 34% ਲਾਇਆ।
ਹੂੰ ਜੀ।
ਹੁਣ ਭਾਰਤ ਦਾ ਮੀਡੀਆ ਕੀ ਕਹਿ ਰਿਹਾ, ਗੱਲ ਉਹ ਸਮਝਣ ਵਾਲੀ ਆ ਕਿ ਭਾਰਤ ਦਾ ਮੀਡੀਆ ਕਹਿੰਦਾ ਕਿ ਟਰੰਪ ਤੇ ਮੋਦੀ ਦੋਸਤ ਨੇ ਆਪਸ ਵਿੱਚ, ਵੀ ਦੋਸਤੀ ਉਹਨਾਂ ਦੀ ਆਪਸ ਵਿੱਚੋਂ ਕੋਈ ਜ਼ਿਆਦਾ ਸਾਡੇ ਤੋਂ ਨੁਕਸਾਨ ਨਹੀਂ ਪਹੁੰਚਾਉਣਗੇ ਦੋਸਤ।
ਹੂੰ ਹੂੰ ਹੂੰ
ਹੁਣ ਮੈਂ ਦੋਸਤ ਧਰਮਿੰਦਰ ਦਾ ਹੈਗਾ, ਮੰਨ ਲਓ ਮੈਂ ਦੋਸਤ ਹਾਂ ਧਰਮਿੰਦਰ ਦਾ, ਧਰਮਿੰਦਰ ਦੇ ਘਰੇ ਜਾਂਦਾ ਮੈਂ ਤੇ ਇੱਕ ਬੱਚਾ ਰੋਟੀ ਖਾ ਰਿਹਾ, ਉਹਦੀ ਰੋਟੀ ਖੋਹ ਕੇ ਮੈਂ ਖਾ ਲੈਣਾ, ਧਰਮਿੰਦਰ ਕਹੇ ਜੀ ਮੇਰਾ ਦੋਸਤ ਹੈ।
ਹੂੰ ਹੂੰ ਹੂੰ
ਤੇ ਫੇਰ ਜਾਂਦਾ ਮੈਂ ਉਹਨਾਂ ਦੇ ਘਰ ਤੇ ਕਬਜ਼ਾ ਕਰ ਲੈਣਾ ਇੱਕ ਕਮਰੇ ਤੇ, ਧਰਮਿੰਦਰ ਕਹੇ ਜੀ ਮੈਂ ਦੋਸਤ ਹਾਂ, ਮੇਰਾ ਦੋਸਤ ਹਾਂ।
ਹੂੰ ਹੂੰ
ਮਤਲਬ ਜਿਹੜਾ ਬੰਦਾ ਹਮੇਸ਼ਾ ਇਹ ਹੁੰਦਾ ਰਿਹਾ ਕਿ ਜਿਹੜਾ ਬੰਦਾ ਤਕੜਾ ਹੁੰਦਾ ਨਾ, ਅਮੀਰ ਹੁੰਦਾ, ਤਕੜਾ ਹੁੰਦਾ, ਤਾਕਤਵਰ ਹੁੰਦਾ, ਸੈਨਾਵਾਂ 'ਚ ਤਾਕਤਵਰ ਹੁੰਦਾ, ਉਹ ਅਕਸਰ ਮਾੜੇ ਬੰਦਾ ਉਹਨੂੰ ਦੋਸਤ ਕਹਿੰਦਾ ਹੁੰਦਾ ਆਪਣਾ।
ਹੂੰ
ਜਿਹੜਾ ਕਮਜ਼ੋਰ ਬੰਦਾ ਹੁੰਦਾ, ਕਮਜ਼ੋਰ ਨੇ ਉਹਨੂੰ ਦੋਸਤ ਕਹਿ ਕੇ ਵਡਿਆਉਣਾ ਹੁੰਦਾ ਨਾ, ਚਮਚੀ ਮਾਰਨੀ ਹੁੰਦੀ ਆ ਉਹਦੀ, ਪੈਰਾਂ 'ਚ ਬਹਿਣਾ ਹੁੰਦਾ ਉਹਦੇ।
ਹੂੰ
ਤੇ ਭਾਰਤੀ ਮੀਡੀਆ ਨਰਿੰਦਰ ਮੋਦੀ ਨੂੰ ਟਰੰਪ ਦੇ ਪੈਰਾਂ 'ਚ ਬਿਠਾ ਰਿਹਾ, ਚਮਚੀ ਮਾਰ ਰਿਹਾ ਟਰੰਪ ਦੀ। ਦੁਨੀਆ ਦਾ ਸਭ ਤੋਂ ਖਤਰਨਾਕ ਪੂੰਜੀਪਤੀ ਹੈ ਟਰੰਪ, ਸਭ ਤੋਂ ਖਤਰਨਾਕ ਕਾਰਪੋਰੇਟ ਆ ਦੁਨੀਆ ਦਾ ਇਸ ਵੇਲੇ।
ਤੇ ਉਹ ਦੁਨੀਆ ਦੇ ਸਭ ਤੋਂ ਖਤਰਨਾਕ ਬੰਦੇ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਦੋਸਤ ਕਿਹਾ ਜਾ ਰਿਹਾ। ਯਾਰ, ਕਿੰਨੀ ਖਤਰਨਾਕ ਗੱਲ ਹੈ ਭਾਰਤੀ ਮੀਡੀਆ ਦੀ। ਨਰਿੰਦਰ ਮੋਦੀ ਭਾਵੇਂ ਕਹਿੰਦੇ ਨੇ, ਭਾਵੇਂ ਨਹੀਂ ਕਹਿੰਦੇ ਨੇ, ਉਹ ਵੱਖਰੀ ਗੱਲ ਆ। ਉਹਨੂੰ ਇਸ ਤਰੀਕੇ ਨਾਲ ਦਿਖਾਇਆ ਜਾ ਰਿਹਾ ਮੀਡੀਆ ਵਿੱਚ, ਹੱਥ ਉਹ ਪਤਾ ਨਹੀਂ ਕਦ ਦਾ ਪੁਰਾਣਾ ਹੱਥ ਮਿਲਾਇਆ ਹੋਇਆ ਨਰਿੰਦਰ ਮੋਦੀ ਦੇ ਨਾਲ ਟਰੰਪ ਦਾ,
ਹੂੰ
ਉਹ ਦਿਖਾਈ ਜਾਂਦੇ ਨੇ, ਹੱਥ ਮਿਲਾ ਰਹੇ ਨੇ ਇੱਕ ਦੂਜੇ ਨਾਲ। ਯਾਰ, ਇਹ ਕਦੋਂ ਸਮਝ ਆਏਗੀ ਮੀਡੀਆ ਨੂੰ ਸਾਡੇ ਭਾਰਤੀ? ਇੰਨੀ ਚਮਚੀ ਨਾ ਮਾਰੋ ਕਿ ਭਾਰਤ ਦੇਸ਼ ਤੁਹਾਡਾ ਗੁਲਾਮ ਹੋ ਜਾਵੇ। ਤੁਹਾਨੂੰ ਗੁਲਾਮੀ ਵੱਲ ਵਧਾਇਆ ਜਾ ਰਿਹਾ। ਨਰਿੰਦਰ ਮੋਦੀ ਜੀ ਦੀ ਸਰਕਾਰ ਤੁਹਾਨੂੰ ਗੁਲਾਮੀ ਵੱਲ ਵਧਾ ਰਹੀ ਹੈ ਜੀ।
ਹੂੰ
ਨਹੀਂ, ਤੁਸੀਂ ਸੋਚ, ਮੀਡੀਆ ਸੋਚ ਹੀ ਨਹੀਂ ਰਿਹਾ ਵੀ ਅਸੀਂ ਜਾ ਕੀ ਕਰ ਕੀ ਰਹੇ ਹਾਂ ਅਸੀਂ। ਇੰਨੀ ਵੀ ਚਮਚੀ ਨਾ ਮਾਰੋ ਯਾਰ, ਦੇਸ਼ ਹੀ ਸਾਡਾ ਗੁਲਾਮੀ ਵੱਲ ਵੱਧ ਜਾਵੇ। ਟਰੰਪ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਟਰੰਪ ਸਭ ਤੋਂ ਦੁਨੀਆ ਦਾ ਸਭ ਤੋਂ ਖਤਰਨਾਕ ਪੂੰਜੀਪਤੀ ਹੈ ਉਹ। ਅੱਛਾ, ਦਿਮਾਗੀ ਤੌਰ ਤੇ ਵੀ ਠੀਕ ਨਹੀਂ ਹੈਗਾ ਉਹ।
ਹੂੰ
ਇੱਕ ਬੰਦਾ ਦਿਮਾਗੀ ਤੌਰ ਤੇ ਜਦੋਂ ਠੀਕ ਹੁੰਦਾ ਨਾ, ਵੈਸੇ ਤਾਂ ਉਹਨੂੰ ਮਾਨਸਿਕ ਰੋਗਾਂ ਦੇ ਡਾਕਟਰਾਂ ਕੋਲ ਜਾਣਾ ਚਾਹੀਦਾ, ਡੈਫੀਨੇਟਲੀ ਜਾਣਾ ਚਾਹੀਦਾ ਟਰੰਪ ਨੂੰ, ਕਿਉਂਕਿ ਉਹ ਬੰਦਾ ਕਿਸੇ ਵੀ ਮੁਲਕ ਦੇ ਪੱਖ 'ਚ ਨਹੀਂ ਹੈਗਾ, ਦੁਨੀਆ ਦੇ ਖਿਲਾਫ ਖੜ ਗਿਆ ਬੰਦਾ ਉਹ।
ਹੂੰ
ਕਿਸ ਕਰਕੇ? ਕਿ ਉਹਦੇ ਕੋਲੇ ਪਰਮਾਣੂ ਆ, ਉਹਦੇ ਕੋਲੇ ਹਥਿਆਰ ਨੇ, ਉਹਦੇ ਕੋਲੇ ਆਧੁਨਿਕ ਹਥਿਆਰ ਨੇ, ਕਿਸੇ ਦੇ ਵੀ ਉਹ ਅਟੈਕ ਕਰ ਸਕਦਾ, ਭਾਰਤ ਦੇ ਉੱਪਰ ਮਿਜ਼ਾਈਲ ਭੇਜ ਸਕਦਾ, ਪਾਕਿਸਤਾਨ ਤੇ, ਇਰਾਕ ਨੂੰ ਕਹਿੰਦਾ ਤੂੰ ਠੀਕ ਹੋ ਜਾਣੇ, ਤੇਰੇ ਉੱਤੇ ਫਿਰ ਤੇਰੇ ਉੱਤੇ ਆ ਰਹੀਆਂ ਮਿਜ਼ਾਈਲਾਂ, ਇਰਾਕ ਦੇ ਉੱਪਰ ਪੈ ਗਿਆ। ਯੂਕਰੇਨ ਨੂੰ ਜ਼ਬਰਦਸਤੀ ਕਹਿੰਦਾ ਕਿ ਤੂੰ 50% ਸਾਨੂੰ ਮਿਨਰਲਸ ਦੇ ਦਿਓ ਆਪਣੇ, ਜ਼ਬਰਦਸਤੀ ਕਹਿੰਦਾ ਉਹਨੂੰ। ਇਹ ਕੀ ਦੁਨੀਆ ਦੇ ਨਕਸ਼ੇ ਉੱਤੇ ਕੀ ਚੱਲ ਰਿਹਾ ਹੈ? ਸਾਡੇ ਮੋਦੀ ਜੀ ਦਾ ਦੋਸਤ ਆ ਉਹ, ਐਡਾ ਖਤਰਨਾਕ ਬੰਦਾ ਸਾਡੇ ਮੋਦੀ ਦਾ ਦੋਸਤ ਆ। ਮੈਂ ਤਾਂ ਇਸ ਗੱਲ ਨੂੰ ਲੈ, ਅੱਛਾ, ਜੇ ਕਿਸੇ ਦਾ ਬੰਦਾ ਨਾ ਗਲਤ ਬੰਦਾ ਕਿਸੇ ਨੂੰ ਕਹਦੇ ਵੀ ਮੇਰਾ ਦੋਸਤ ਆ ਇਹ, ਗਲਤ ਬੰਦੇ ਨੂੰ ਦੋਸਤ ਕੋਈ ਨਹੀਂ ਕਹਿੰਦਾ ਇੱਥੇ। ਉਹ ਨਹੀਂ ਨਹੀਂ, ਮੇਰਾ ਦੋਸਤ ਆਸ ਨਹੀਂਗਾ, ਉਹ ਭੱਜ ਜਾਂਦੇ ਨੇ। ਜੇ ਕੋਈ ਬੰਦਾ ਚੋਰੀ ਕਰਦਾ ਫੜਿਆ ਜਾਵੇ ਨਾ, ਤਾਂ ਉਦੋਂ ਸਾਰੇ ਦੋਸਤ ਭੱਜ ਜਾਂਦੇ ਨੇ, ਨਹੀਂ ਨਹੀਂ, ਮੇਰਾ ਦੋਸਤ ਨਹੀਂ ਹੈਗਾ ਯਾਰ, ਸਾਡੇ ਨਾਲ ਕੋਈ ਚੱਕਰ ਨਹੀਂ।
ਹੂੰ
ਉਹ ਯਾਰ, ਸਭ ਤੋਂ ਖਤਰਨਾਕ ਕੰਮ ਕਰ ਰਿਹਾ ਟਰੰਪ ਦੁਨੀਆ ਦੇ ਵਿੱਚ, ਤੇ ਮੋਦੀ ਦਾ ਦੋਸਤ ਬਣਾ ਰਿਹਾ ਉਹਨੂੰ ਮੀਡੀਆ। ਇਹੋ ਜਿਹਾ ਮੋਦੀ ਜੀ ਨੇ ਸਾਡੇ ਦੋਸਤ ਦੋਸਤ ਬਣੇ ਫਿਰਦੇ ਆ। ਉਹ ਮੀਡੀਆ ਨੂੰ ਰੋਕੋ ਮਹਾਰਾਜ, ਪ੍ਰਧਾਨ ਮੰਤਰੀ ਸਾਹਿਬ, ਪ੍ਰਧਾਨ ਸੇਵਕ ਸਾਹਿਬ, ਰੋਕੋ ਮੀਡੀਆ ਨੂੰ ਕਿ ਤੁਹਾਡਾ ਦੋਸਤ ਕਿੱਦਾਂ ਹੋ ਸਕਦਾ ਬੰਦਾ?
ਹੂੰ
ਉਹ 25% ਤੁਹਾਡੇ ਤੇ ਟੈਰਿਫ ਲਾਤਾ ਉਹਨੇ
ਜੀ।
ਤੇ ਬੇਸ਼ੱਕ ਇਹ ਟੈਰਿਫ ਦਾ ਤੁਹਾਨੂੰ ਕੋਈ ਨੁਕਸਾਨ ਨਹੀਂ ਹੈਗਾ, ਤੁਹਾਡੀ ਚੀਜ਼ਾਂ ਜਿਹੜੀਆਂ ਹੈਗੀਆਂ ਉੱਥੇ ਜਾਣਗੀਆਂ ਅਮਰੀਕਾ ਦੇ ਵਿੱਚ, ਅਮਰੀਕਾ ਦੇ ਲੋਕਾਂ ਨੂੰ ਨੁਕਸਾਨ ਆ ਉਹਦਾ, ਅਮਰੀਕਾ ਦੇ ਲੋਕਾਂ ਨੂੰ ਮਹਿੰਗੀਆਂ ਚੀਜ਼ਾਂ ਖਰੀਦਣੀਆਂ ਪੈਣਗੀਆਂ। ਉਹ ਤੁਹਾਨੂੰ ਕੋਈ ਨੁਕਸਾਨ ਨਹੀਂ, ਨਾ ਸਾਡੇ ਲੋਕਾਂ ਨੂੰ ਕੋਈ ਨੁਕਸਾਨ ਹੈ।
ਹੂੰ ਜੀ।
ਪਰ ਇਹ ਇੱਕ ਨੁਕਸਾਨ ਜਿਹੜਾ ਹੈਗਾ, ਜਿਹੜਾ ਸਭ ਤੋਂ, ਉਹਨੂੰ ਦੋਸਤ ਕਹਿਣਾ ਬੰਦ ਕਰੋ ਯਾਰ। ਭਾਰਤੀ ਮੀਡੀਆ, ਮੈਂ ਲਾਹਨਤ ਪੇਸ਼ ਕਰ ਸਕਦਾ ਇਸ ਮੀਡੀਆ ਉੱਤੇ ਕਿ ਉਹਨੂੰ ਦੋਸਤ ਕਹਿਣਾ ਤਾਂ ਬੰਦ ਹੀ ਕਰ ਦਿਓ ਨਾ। ਟਰੰਪ ਦੋਸਤ ਕਿੱਦਾਂ ਹੋ ਸਕਦਾ ਸਾਡੇ ਪ੍ਰਧਾਨ ਮੰਤਰੀ ਦਾ?
ਸਾਡਾ ਅਜੇ ਵਿਕਾਸਸ਼ੀਲ ਦੇਸ਼, ਸਾਡਾ ਅਜੇ ਵਿਕਸਿਤ ਹੋ ਰਿਹਾ ਦੇਸ਼, ਵਿਕਾਸ ਸਾਡਾ ਵਿਕਸਿਤ ਨਹੀਂ ਹੋਇਆ ਦੇਸ਼ ਅਜੇ, ਵਿਕਾਸ ਹੋ ਰਿਹਾ ਦੇ, ਵਿਕਾਸ ਚੱਲ ਰਿਹਾ ਦੇ। ਪੂਰੇ 70 ਸਾਲਾਂ ਤੋਂ ਅਸੀਂ ਬਹੁਤ ਵਿਕਾਸ ਕੀਤਾ, ਬਹੁਤ ਅਸੀਂ ਕਾਲਜ ਬਣਾਏ, ਸਕੂਲ ਬਣਾਏ, ਯੂਨੀਵਰਸਿਟੀਆਂ ਬਣਾਈਆਂ, ਅਸੀਂ ਹਸਪੀਟਲ ਬਣਾਏ, ਸੜਕਾਂ ਬਣਾਈਆਂ, ਜਹਾਜ਼ਾਂ ਦੇ ਏਅਰਪੋਰਟ, ਆਪਣਾ ਬੰਦਰਗਾਹਾਂ ਬਣਾਈਆਂ, ਕਿੰਨਾ ਕੁਛ ਅਸੀਂ ਕੋਲੇ ਦੇ ਖਾਨਾਂ ਬਣਾਈਆਂ, ਕਿੰਨਾ ਕੁਛ ਕੀਤਾ ਅਸੀਂ 70-75 ਸਾਲਾਂ ਦੇ ਵਿੱਚ। ਬਹੁਤ ਤਰੱਕੀ ਸਾਡੀ ਹੋਈ ਹੈ ਸਾਡੇ ਇਹਨਾਂ ਸਾਲਾਂ ਦੇ ਵਿੱਚ। ਪਰ ਅਸੀਂ ਉਸ ਬੰਦੇ ਦਾ ਦੋਸਤ ਸਾਡਾ ਭਾਰਤੀ ਪ੍ਰਧਾਨ ਸੇਵਕ ਕਦੇ ਨਹੀਂ ਹੋ ਸਕਦਾ ਜਿਹੜਾ ਬੰਦਾ ਦੁਨੀਆ ਨੂੰ ਅੱਖ ਦਿਖਾ ਰਿਹਾ ਹੋਵੇ ਤੇ ਦੁਨੀਆ ਲਈ ਖਤਰਨਾਕ ਹੋਵੇ ਉਹ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।